ਬਰਨਾਲਾ 'ਚ ਪੁਲਿਸ ਨੇ ਨਸ਼ਿਆਂ ਖਿਲਾਫ ਚਲਾਈ ਸਪੈਸ਼ਲ ਕੇਸ ਆਪਰੇਸ਼ਨ ਮੁਹਿੰਮ। ਪੁਲਿਸ ਵੱਲੋਂ ਜ਼ਿਲ੍ਹੇ ਭਰ 'ਚ ਤੀਹ ਥਾਵਾਂ ਦੀ ਚੈਕਿੰਗ ਕੀਤੀ ਗਈ। ਨਸ਼ਿਆਂ ਲਈ ਬਦਨਾਮ ਥਾਵਾਂ ਤੇ ਪੁਲਿਸ ਨੇ ਸ਼ੁਰੂ ਕੀਤਾ ਸਰਚ ਅਭਿਆਨ। ਏ DGP ਰਾਮ ਸਿੰਘ ਵਿਸ਼ੇਸ਼ ਆਪਰੇਸ਼ਨ ਦਾ ਮੁਆਇਨਾ ਕਰਨ ਪਹੁੰਚੇ। ਇਸ ਤਲਾਸ਼ੀ ਮੁਹਿੰਮ ਵਿੱਚ ਜ਼ਿਲ੍ਹੇ ਭਰ ਦੇ ਉੱਚ ਅਧਿਕਾਰੀਆਂ ਸਮੇਤ ਦੋ ਸੌ ਉਨਾਹਠ ਪੁਲਿਸ ਮੁਲਾਜ਼ਮ ਸ਼ਾਮਲ ਸਨ।
ਜਿਹੜਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ ਹੈ ਪੁਲ- ਪੰਜਾਬ ਪੁਲਿਸ ਵੱਲੋਂ, ਇਹ ਪੂਰੇ ਪੰਜਾਬ 'ਚ, ਹਰ ਜ਼ਿਲ੍ਹੇ 'ਚ, ਹਰ ਕਮਿਸ਼ਨਰੇਟ ਦੇ ਵਿੱਚ ਅੱਜ ਸਵੇਰੇ ਅੱਠ ਤੇ ਦੁਪਹਿਰ ਦੋ ਵਜੇ ਤੱਕ ਇਹ ਸਪੈਸ਼ਲ ਸਰਚ ਆਪਰੇਸ਼ਨ ਚੱਲ ਰਿਹਾ। ਇਹਦਾ ਜਿਹੜਾ ਫੋਕਸ ਹੈ ਅੱਜ ਦੇ ਆਪਰੇਸ਼ਨ ਦਾ, ਉਹ ਪਿਓਰਲੀ ਡਰੱਗ ਰਿਲੇਟਡ ਇਸ਼ੂਜ਼ ਨੂੰ ਲੈ ਕੇ ਹੈ ਤੇ ਜ਼ਿਲ੍ਹੇ ਦੀ ਟੀਮ, ਵੱਖ-ਵੱਖ ਟੀਮ ਬਣਾਈ ਗਈ ਹੈ। SSP ਸਾਹਿਬ ਆਪ ਇਹਦੀ ਸੁਪਰਵਿਜ਼ਨ ਕਰ ਰਹੇ। ਜਿਹੜੇ ਐਸਪੀ ਸਾਹਿਬ ਦੀ ਸੁਪਰਵਿਜ਼ਨ ਹੈ, ਉਸ ਤੋਂ ਥੱਲੇ ਡੀਐਸਪੀ ਸਾਹਿਬ ਤੇ ਬਾਕੀ ਇੰਸਪੈਕਟਰਸ ਐਂਡ ਐਨਜੀਓਜ਼ ਦੀ ਅ, ਵੱਖ-ਵੱਖ ਟੀਮ ਵੱਖ-ਵੱਖ ਗਲੀਆਂ 'ਚ ਬਣਾਈ ਗਈ ਹੈ। ਇਹਨਾਂ ਨੂੰ ਏਰੀਆ ਡਿਵਾਈਡ ਕਰਕੇ ਟਾਸਕ ਦਿੱਤਾ ਗਿਆ ਹੈ। ਟੋਟਲ ਪੂਰੇ ਜ਼ਿਲ੍ਹੇ 'ਚ ਤਿੰਨ ਹੌਟ ਸਪੌਟ ਡਰੱਗ ਦੇ ਆਇਡੈਂਟੀਫਾਈ ਕੀਤੇ ਗਏ, ਜਿਹੜੇ ਹੌਟ ਸਪੌਟ ਦੋ ਬਰਨਾਲਾ ਸ਼ਹਿਰ 'ਚ ਹੈਗੇ ਤੇ ਇੱਕ ਤਪਾ 'ਚ ਹੈ। ਉੱਥੇ ਤਪਾ 'ਚ ਵੀ ਗਜ਼ਟਿਡ ਅਫਸਰ ਵੱਲੋਂ ਅ, ਇਹ ਸਰਚ ਮੁਹਿੰਮ ਚਲਾਈ ਜਾ ਰਹੀ ਹੈ। ਟੋਟਲ ਦੋ ਸੌ ਉਣਾਹਠ ਪੁਲਿਸਮੈਨ ਅੱਜ ਦੇ ਇਸ ਸਪੈਸ਼ਲ ਆਪਰੇਸ਼ਨ 'ਚ ਇਨਵੋਲਵਡ ਹੈ ਤੇ ਜਿਨ੍ਹਾਂ ਨੂੰ ਕਰੀਬ ਤੀਹ ਗੱਡੀਆਂ ਦੇ ਕੇ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ। ਅੱਜ ਦਾ ਜਿਹੜਾ ਸਰਚ ਆਪਰੇਸ਼ਨ ਹੈ, ਇਹਨੂੰ ਮੈਂ ਸੁਪਰਵਾਈਜ਼ ਕਰਨ ਮਾਨਯੋਗ DG ਸਾਹਿਬ ਦੀ ਹਦਾਇਤਾਂ ਦੇ ਤਹਿਤ ਬਰਨਾਲਾ ਜ਼ਿਲ੍ਹੇ 'ਚ ਆਇਆ ਤੇ ਸਰਚ ਆਪਰੇਸ਼ਨ ਇਹਨਾਂ ਨੇ ਬਹੁਤ ਵਧੀਆ ਚਲਾਇਆ ਹੋਇਆ। ਪੁਲਿਸ ਦੀ ਜਿਹੜੀ ਟੀਮ ਹੈ, ਉਹ ਬੜੀ ਸਿਸਟਮੈਟਿਕ ਢੰਗ ਨਾਲ ਸਰਚ ਕਰ ਰਹੀ ਹੈ। ਨਾਲ ਇਹ ਵੀ ਧਿਆਨ ਰੱਖਿਆ ਜਾ ਰਿਹਾ ਹੈ ਕਿ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ, ਕੋਈ ਦਿੱਕਤ ਨਾ ਆਏ। ਤੇ ਓਵਰਆਲ ਜਿਹੜੀ ਰਿਕਵਰੀ ਹੈ, ਜਿਹੜੀ ਦੀ ਪਰਫਾਰਮੈਂਸ ਹੈ, ਉਹ ਦੋ ਵਜੇ ਤੋਂ ਬਾਅਦ ਜਦੋਂ ਸਟਾਕ ਟੇਕਿੰਗ ਹੋਏਗੀ ਤੇ SSP ਸਾਹਿਬ ਵੱਖਰੇ ਤੌਰ ਤੇ ਦੱਸ ਦੇਣਗੇ। ਨਹੀਂ, ਪ੍ਰਾਪਤੀਆਂ, ਇਨ ਆਪਰੇਸ਼ਨ ਦਾ ਫਾਇਦਾ ਬਹੁਤ ਹੁੰਦਾ। ਉਹਦਾ ਦੋ ਦੋ ਕਾਰਨ ਹੈ। ਇੱਕ ਤਾਂ ਇਹ ਫੋਕਸਡ ਆਪਰੇਸ਼ਨ ਹੁੰਦਾ ਹੈ, ਇੱਕੋ ਹੀ ਇਸ਼ੂ ਤੇ ਫੋਕਸ ਕੀਤਾ ਜਾਂਦਾ ਹੈ। ਦੂਜਾ, ਪੂਰੇ ਪੂਰੇ ਜ਼ਿਲ੍ਹੇ ਦੀ ਪੁਲਿਸ ਦੀ ਮੋਬਿਲਾਈਜੇਸ਼ਨ ਕਰਕੇ ਇ- ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਚੰਡੀਗੜ੍ਹ ਤੋਂ senior officers, A D G, I G rank ਦੇ ਆਫੀਸਰਸ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕਰਨ, ਮੋਨੀਟਰ ਕਰਨ ਆਉਂਦੇ ਤੇ ਇਹਦਾ ਡੈਫੀਨਿਟਲੀ ਫਾਇਦਾ ਆਮ ਰੂਟੀਨ ਆਪਰੇਸ਼ਨ ਦੇ ਨਾਲੋਂ ਬਹੁਤ ਹੁੰਦਾ।